wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਜਾਸੂਸੀ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤੀ ਗਈ youtuber ਜਯੋਤੀ ਮਲਹੋਤਰਾ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਖਾਸ ਜਾਂਚ ਟੀਮ ਨੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤੀ ਗਈ youtuber ਜਯੋਤੀ ਮਲਹੋਤਰਾ ਦੇ ਵਿਰੁੱਧ ਲਗਭਗ ਪੱਚੀ ਸੌ ਪੇਜਾਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ। ਐਸਆਈਟੀ ਨੇ ਜਯੋਤੀ ਦੀ ਗ੍ਰਿਫਤਾਰੀ ਤੋਂ ਨੱਬੇਵੇਂ ਦਿਨ ਯਾਨੀ ਕਿ ਵੀਰਵਾਰ ਨੂੰ ਚੌਦਾਂ ਅਗਸਤ ਨੂੰ ਇਹ ਚਾਰਜ ਸ਼ੀਟ ਪੇਸ਼ ਕੀਤੀ ਸੀ। ਜਯੋਤੀ ਮਲਹੋਤਰਾ ਦੇ ਮੋਬਾਈਲ ਤੇ ਲੈਪਟਾਪ ਤੋਂ ਬਰਾਮਦ ਕੀਤੇ ਗਏ ਡੇਟਾ, ਕਾਲ ਰਿਕਾਰਡਿੰਗ ਅਤੇ ਉਸ ਦੀ ਪਾਕਿਸਤਾਨੀ ਫੇਰੀ ਨੂੰ ਚਾਰਜ ਸ਼ੀਟ ਦਾ ਮੁੱਖ ਆਧਾਰ ਬਣਾਇਆ ਗਿਆ ਹੈ। ਚਾਰਜ ਸ਼ੀਟ ਦੇ ਵਿੱਚ ਕਿਹਾ ਗਿਆ ਕਿ ਜਯੋਤੀ ਲੰਮੇ ਸਮੇਂ ਤੋਂ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਹੀ ਸੀ। ਉਹ ਪਾਕਿਸਤਾਨੀ ਏਜੰਸੀ ਦੇ ਸੰਪਰਕ ਦੇ ਵਿੱਚ ਸੀ। ਉਹ ਪਾਕਿਸਤਾਨੀ ਏਜੰਟਾਂ ਦੁਆਰਾ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦੀ ਸੀ। ਉਹ ਪਾਕਿਸਤਾਨੀ ਜਾਸੂਸਾਂ ਦੇ ਨਾਲ ਲੰਬੀਆਂ ਗੱਲਾਂ ਕਰਦੀ ਸੀ। ਜਯੋਤੀ ਦੇ ਮੋਬਾਈਲ ਦੀ ਤਲਾਸ਼ੀ ਲੈਣ ਤੇ ਪਾਕਿਸਤਾਨੀ ਹਾਈ ਕਮਿਸ਼ਨ ਦੇ ਵਿੱਚ ਤਾਇਨਾਤ ਅਹਿਸਾਨ ਉਰ ਰਹੀਮ ਦਾਨਿਸ਼ ਅਲੀ ਦੇ ਨਾਲ ਲੰਮੀ ਗੱਲਬਾਤ ਦਾ ਰਿਕਾਰਡ ਵੀ ਮਿਲਿਆ। ਇਸ ਤੋਂ ਇਲਾਵਾ ਜਯੋਤੀ ਸ਼ਾਕਿਰ ਹਸਨ ਅਲੀ ਅਤੇ ਨਾਸਿਰ ਢਿੱਲੋਂ ਦੇ ਨਾਲ ਵੀ ਗੱਲਬਾਤ ਕਰਦੀ ਸੀ। ਜਯੋਤੀ ਮਲਹੋਤਰਾ ਦੇ ਵਕੀਲ ਕੁਮਾਰ ਮੁਕੇਸ਼ ਨੇ ਕਿਹਾ ਹੈ ਕਿ ਉਸ ਨੂੰ ਅਜੇ ਤੱਕ ਚਾਰਜ ਸ਼ੀਟ ਦੀ ਕਾਪੀ ਨਹੀਂ ਮਿਲੀ। ਚਾਰਜ ਸ਼ੀਟ ਦੀ ਕਾਪੀ ਮਿਲਣ ਤੋਂ ਬਾਅਦ ਹੀ ਉਹ ਇਸ ਨੂੰ ਪੜ੍ਹ ਕੇ ਸਵਾਲ ਦਾ ਜਵਾਬ ਦੇਣਗੇ। ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਜਯੋਤੀ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਹੇਠ ਸ਼ੱਕ ਹੇਠ ਗ੍ਰਿਫਤਾਰ ਕੀਤਾ ਗਿਆ ਸੀ। ਐਸਪੀ ਸ਼ਸ਼ਾਂਕ ਕੁਮਾਰ ਸਾਵਨ ਨੇ ਇਸ ਮਾਮਲੇ ਦੇ ਵਿੱਚ ਐਸਆਈਟੀ ਬਣਾਈ ਸੀ। ਡੀਐਸਪੀ ਸੁਨੀਲ ਕੁਮਾਰ ਦੀ ਅਗਵਾਈ ਹੇਠ ਬਣਾਈ ਗਈ ਐਸਆਈਟੀ ਦੇ ਵਿੱਚ ਸਪੈਸ਼ਲ ਸਟਾਫ ਤੇ inspector Nirmala, cyber cell incharge Amit, S I C Satpal Singh ਸ਼ਾਮਲ ਸਨ। ਤਿੰਨ ਮਹੀਨਿਆਂ ਦੀ ਜਾਂਚ ਤੋਂ ਬਾਅਦ ਐਸਆਈਟੀ ਨੇ ਚਾਰਜ ਸ਼ੀਟ ਤਿਆਰ ਕਰਕੇ ਅਦਾਲਤ ਦੇ ਵਿੱਚ ਇਹ ਚਾਰਜ ਸ਼ੀਟ ਦਾਇਰ ਕੀਤੀ ਹੈ। ਜਾਂਚ ਏਜੰਸੀਆਂ ਨੂੰ ਪਹਿਲਗਾਮ ਦੀ ਦੁਖਦਾਈ ਘਟਨਾ ਬਾਰੇ ਵੀ ਜਯੋਤੀ ਮਲਹੋਤਰਾ ਤੇ ਸ਼ੱਕ ਹੈ। ਜਯੋਤੀ ਮਲਹੋਤਰਾ ਮਾਮਲੇ ਦੇ ਵਿੱਚ ਪੁਲਿਸ ਨੇ ਪਹਿਲਗਾਮ ਹਮਲੇ ਦੀ ਜਾਂਚ ਅਜੇ ਪੈਂਡਿੰਗ ਰੱਖੀ ਹੈ। ਐਸਆਈਟੀ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਜਯੋਤੀ ਮਲਹੋਤਰਾ ਦਾ ਪਹਿਲਗਾਮ ਹਮਲੇ ਦੇ ਨਾਲ ਕੋਈ ਸੰਬੰਧ ਸੀ ਜਾਂ ਨਹੀਂ ਸੀ, ਇਹ ਵੀ ਜਾਂਚ ਦਾ ਵਿਸ਼ਾ ਹੈ। ਜਯੋਤੀ ਮਲਹੋਤਰਾ ਪਹਿਲਗਾਮ ਹਮਲੇ ਤੋਂ ਕੁਝ ਦਿਨ ਪਹਿਲਾਂ ਪਾਕਿਸਤਾਨ ਦੀ ਯਾਤਰਾ ਤੋਂ ਵਾਪਸ ਆਏ ਸੀ। ਜਯੋਤੀ ਨੇ ਪਹਿਲਗਾਮ ਦੀ ਵੀਡੀਓ ਵੀ ਸ਼ੂਟ ਕੀਤੀ ਸੀ। ਜਾਂਚ ਏਜੰਸੀਆਂ ਇਹਨਾਂ ਬਿੰਦੂਆਂ ਦੇ ਉੱਤੇ ਵੀ ਜਾਂਚ ਅੱਗੇ ਵਧਾ ਰਹੀਆਂ ਨੇ। ਜਯੋਤੀ ਮਲਹੋਤਰਾ ਨੂੰ ਸੋਲਾਂ ਮਈ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਦੇ ਸ਼ੱਕ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੇ ਵਿਰੁੱਧ ਭਾਰਤੀ ਡੰਡਾਵਲੀ ਬੀਐਨਐਸ ਦੀ ਧਾਰਾ ਇੱਕ ਸੌ ਬਵੰਜਾ ਅਤੇ ਅਧਿਕਾਰਿਤ ਗੁਪਤ ਐਕਟ ਉੱਨੀ ਸੌ ਤੇਈ ਦੀ ਧਾਰਾ ਤਿੰਨ, ਚਾਰ ਤੇ ਪੰਜ ਦੇ ਤਹਿਤ ਗੰਭੀਰ ਇਲਜ਼ਾਮ ਨੇ, ਜਿਵੇਂ ਕਿ ਜਾਸੂਸੀ, ਕੌਮੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਣਾ ਤੇ ਗੁਪਤ ਜਾਣਕਾਰੀਆਂ ਸਾਂਝੀਆਂ ਕਰਨਾ। ਅਜਿਹੇ ਇਲਜ਼ਾਮ ਉਸ ਤੇ ਲੱਗੇ ਨੇ। ਚਾਰ ਅਗਸਤ ਨੂੰ ਜਯੋਤੀ ਛੇਵੀਂ ਵਾਰ ਹਿਸਾਰ ਅਦਾਲਤ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਹੋਈ ਹੈ। ਮਾਮਲੇ ਦੀ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਯੋਤੀ ਦੀ ਨਿਆਂਇਕ ਹਿਰਾਸਤ ਦੇ ਵਿੱਚ ਚੌਦਾਂ ਦਿਨਾਂ ਦਾ ਹੋਰ ਵਾਧਾ ਕਰ ਦਿੱਤਾ ਹੈ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਅਠਾਰਾਂ ਅਗਸਤ ਨੂੰ ਹੋਵੇਗੀ।